ਇਨਡਾਇਰੈਕਟਲੀ ਬੀਜੇਪੀ ਦੀ ਸਪੋਰਟ ਕਰਦੇ ਰਹੇ ਨੇ। ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ ਭਜਨ ਦੇ ਨਾਲ ਕਨਈਆ ਮਿੱਤਲ ਚਰਚਾ ਚ ਆਏ ਸੀ, ਪਰ ਅੱਜ ਹੁਣ ਵੱਡਾ ਸਿਆਸੀ ਧਮਾਕਾ ਹੋਇਆ, ਕਾਂਗਰਸ ਜਾਣ ਦੀਆਂ ਉਹਨਾਂ ਦੀਆਂ ਚਰਚਾਵਾਂ। ਤਾਂ ਮੇਰੇ ਨਾਲ ਬੀਜੇਪੀ ਦੇ ਦਿੱਗਜ ਆਗੂ। ਸਨਾਤਨ ਦੀ ਗੱਲ ਬੀਜੇਪੀ 'ਚ ਰਹਿ ਕੇ ਤਾਂ ਨਹੀਂ ਕੀਤੀ ਜਾ ਸਕਦੀ, ਕਾਂਗਰਸ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ। ਕਨਈਆ ਮਿੱਤਲ ਸਪਸ਼ਟ ਕਹਿ ਰਹੇ ਨੇ, ਕਹਿੰਦੇ ਮੈਂ ਸਨਾਤਨੀ ਹਾਂ ਤੇ ਇੱਕ ਦਲ ਨਹੀਂ, ਦੂਜੇ ਦਲ 'ਚ ਵੀ ਰਹਿ ਕੇ ਮੈਂ ਸਨਾਤਨ ਦੀ ਹੀ ਸੇਵਾ ਕਰੂੰਗਾ।
ਤੁਸੀਂ ਕੀ ਸਮਝਦੇ ਹੋ ਵੀ ਕਾਂਗਰਸ ਹੁਣ ਤੱਕ ਸਨਾਤਨ ਦੀ ਗੱਲ ਕਰਦੀ ਆਈ ਹੈ? ਜਿਸ ਕਾਂਗਰਸ ਨੂੰ ਬਲੇਮ ਕਰਦੇ ਸੀ, ਅੱਜ ਉਸ ਕਾਂਗਰਸ ਦੇ ਜਾ ਕੇ ਝੋਲੀ 'ਚ ਬੈਠ ਰਹੇ ਆ, ਤਾਂ ਉਹਨਾਂ ਨੂੰ ਖੁਦ ਸੋਚਣਾ ਚਾਹੀਦਾ ਹੈ ਕਿ ਉਹ ਕਿੱਡੀ ਵੱਡੀ ਗਲਤੀ ਕਰ ਰਹੇ।
ਸਵਾਲ ਤਾਂ ਇਹ ਖੜਾ ਹੋ ਜਾਂਦਾ ਹੈ, ਹੁਣ ਕੀ ਕਨਈਆ ਮਿੱਤਲ ਇਹ ਗਾਣਾ ਗਾ ਪਾਉਣਗੇ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ?
ਕਨਈਆ ਮਿੱਤਲ ਜੀ, ਇਹ ਭਜਨ ਤਾਂ ਛੱਡੋ, ਹੁਣ ਉਹ ਮੈਂ ਕਹਿੰਦਾ ਉਹ ਕੋਈ ਵੀ ਭਜਨ ਗਾਣ ਦੇ ਕਾਬਲ ਨਹੀਂ ਰਹਿਣਾ ਉਹਨਾਂ ਨੇ ਕਾਂਗਰਸ 'ਚ ਜਾ ਕੇ। ਹੋ ਸਕਦਾ ਉਹਨਾਂ ਨੂੰ ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਹੋਵੇ, ਲੇਕਿਨ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ, ਸਨਾਤਨ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਉਹ ਤਾਂ ਆਪਣਾ ਹੈ, ਉਸ ਨਾਲ ਕਿਉਂ ਨਾਰਾਜ਼ ਹੋਣਾ? ਮੋਦੀ ਜੀ ਨੇ ਇੱਕੋ ਗੱਲ ਕਹੀ ਹੈ, ਸਬਕਾ ਸਾਥ ਸਬਕਾ ਵਿਕਾਸ।
ਲੱਗਦਾ ਕਨਈਆ ਜੀ ਦਾ ਵਿਕਾਸ ਨਹੀਂ ਹੋਇਆ?
ਨਹੀਂ, ਕਨਈਆ ਜੀ ਦਾ ਵਿਕਾਸ ਬਹੁਤ ਹੋਇਆ, ਕਿਉਂ ਨਹੀਂ ਹੋਇਆ? ਪਹਿਲਾਂ ਕੀ ਸੀ ਉਹਨਾਂ ਕੋਲ, ਹੁਣ ਦੁਨੀਆ ਜਾਣਦੀ ਉਹਨਾਂ ਨੂੰ।
ਉਹਨਾਂ ਦੀ ਕਲਮ, ਉਹਨਾਂ ਦੀ ਆਵਾਜ਼ ਕਰਕੇ ਜਾਣਦੀ ਹੈ ਨਾ, ਬੀਜੇਪੀ ਕਰਕੇ ਥੋੜ੍ਹਾ ਜਾਣਦੀ।
ਨਹੀਂ ਨਹੀਂ, ਬੀਜੇਪੀ ਕਰਕੇ ਨਹੀਂ, ਲੇਕਿਨ ਉਹਨਾਂ ਨੇ ਸਨਾਤਨ ਦੀ ਗੱਲ ਕਰੀ ਹੈ, ਉਹ ਇਸ ਕਰਕੇ ਉਹਨਾਂ ਨੂੰ ਜਾਣਦੇ ਲੋਕ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸਿਆਸਤ ਦੇ ਵਿੱਚ ਕਦੋਂ ਆਪਣਾ ਪਰਾਇਆ ਹੋ ਜਾਵੇ ਇਸ ਦਾ ਕੁਝ ਪਤਾ ਨਹੀਂ ਲੱਗਦਾ। ਸਿਆਸਤ ਦੇ ਵਿੱਚ ਨਾ ਕੋਈ ਦੁਸ਼ਮਣ ਹੁੰਦਾ ਹੈ ਤੇ ਨਾ ਹੀ ਕੋਈ ਦੋਸਤ ਹੁੰਦਾ ਹੈ। ਪਰ ਅੱਜ ਸਿਆਸਤ ਗਰਮਾਈ ਹੋਈ ਹੈ ਕਿਉਂਕਿ ਸਿਆਸੀ ਧਮਾਕਾ ਹੋਇਆ ਹੈ। ਮਸ਼ਹੂਰ ਭਜਨ ਗਾਇਕ ਕਨਈਆ ਮਿੱਤਲ ਹੁਣ ਕਾਂਗਰਸ ਦਾ ਹੱਥ ਫੜਨ ਜਾ ਰਹੇ ਨੇ। ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਕਾਂਗਰਸ ਜੁਆਇਨ ਕਰਨਗੇ। ਹਾਲਾਂਕਿ ਉਹਨਾਂ ਕੋਲ ਬੀਜੇਪੀ ਦੀ ਮੈਂਬਰਸ਼ਿਪ ਜ਼ਰੂਰ ਨਹੀਂ, ਪਰ ਉਹ ਖੁੱਲ੍ਹੇਆਮ ਡਾਇਰੈਕਟਲੀ ਤੇ ਇਨਡਾਇਰੈਕਟਲੀ ਬੀਜੇਪੀ ਦੀ ਸਪੋਰਟ ਕਰਦੇ ਰਹੇ ਨੇ। ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ ਭਜਨ ਦੇ ਨਾਲ ਕਨਈਆ ਮਿੱਤਲ ਚਰਚਾ ਚ ਆਏ ਸੀ, ਪਰ ਅੱਜ ਹੁਣ ਵੱਡਾ ਸਿਆਸੀ ਧਮਾਕਾ ਹੋਇਆ, ਕਾਂਗਰਸ ਜਾਣ ਦੀਆਂ ਉਹਨਾਂ ਦੀਆਂ ਚਰਚਾਵਾਂ। ਤਾਂ ਮੇਰੇ ਨਾਲ ਬੀਜੇਪੀ ਦੇ ਦਿੱਗਜ ਆਗੂ ਜਤਿੰਦਰ ਗੁੰਬਰ ਮੌਜੂਦ ਨੇ। ਗੁੰਬਰ ਸਾਹਿਬ, ਬਹੁਤ ਸਵਾਗਤ ਹੈ ਜੀ।
ਧੰਨਵਾਦ ਡੇਲੀ ਪੋਸਟ ਦਾ ਤੇ ਤੁਹਾਡਾ ਆਪਣਾ।
ਖਬਰਾਂ ਤੁਹਾਡੇ ਤੱਕ ਪਹੁੰਚ ਗਈਆਂ, ਕਨਈਆ ਮਿੱਤਲ ਹੁਣ ਕਾਂਗਰਸ ਦਾ ਹੱਥ ਫੜਨ ਜਾ ਰਹੇ ਨੇ।
ਮੈਨੂੰ ਬੜਾ ਅਫਸੋਸ ਹੋਇਆ ਵੀ ਜਿਹੜਾ ਕਾਂਗਰਸ ਵੱਲ ਜਾਣ ਨੂੰ ਚਾਹ ਰਿਹਾ ਹੈ, ਰਾਮ ਮੰਦਰ ਨੂੰ ਨਾ ਬਣਨ ਦਿੱਤਾ ਜਾਵੇ, ਇਸ ਕਰਕੇ ਕਾਂਗਰਸ ਨੇ ਤੇਈ ਵਕੀਲ ਸੁਪਰੀਮ ਕੋਰਟ 'ਚ ਖੜੇ ਕੀਤੇ ਰਾਮ ਸੇਤੂ ਦੇ ਅਗੇਂਸਟ ਵੀ ਇਹ ਤੋੜਿਆ ਜਾਵੇ।
ਹੂੰ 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 ਹੂੰ
ਸੁਪਰੀਮ ਕੋਰਟ ਦੇ ਵਿੱਚ ਆਪਣਾ ਹਲਫਨਾਮਾ ਦਾਇਰ ਕੀਤਾ।
ਹੂੰ
ਉਸ ਪਾਰਟੀ ਨੂੰ ਜੁਆਇਨ ਕਰਨ ਦੀ ਅਗਰ ਉਹ ਗੱਲ ਕਰ ਰਹੇ ਨਾ ਕਨਈਆ ਮਿੱਤਲ, ਤਾਂ ਮੈਂ ਕਹਿੰਦਾ ਜ਼ਿੰਦਗੀ ਦਾ ਸਭ ਤੋਂ ਵੱਡੀ ਭੁੱਲ ਉਹਨਾਂ ਦੀ ਹੋਏਗੀ। ਇਸ ਤੋਂ ਬਾਅਦ ਉਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਸਨਾਤਨ ਦੀ ਗੱਲ ਬੀਜੇਪੀ 'ਚ ਰਹਿ ਕੇ ਤਾਂ ਨਹੀਂ ਕੀਤੀ ਜਾ ਸਕਦੀ, ਕਾਂਗਰਸ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ। ਕਨਈਆ ਮਿੱਤਲ ਸਪਸ਼ਟ ਕਹਿ ਰਹੇ ਨੇ, ਕਹਿੰਦੇ ਮੈਂ ਸਨਾਤਨੀ ਹਾਂ ਤੇ ਇੱਕ ਦਲ ਨਹੀਂ, ਦੂਜੇ ਦਲ 'ਚ ਵੀ ਰਹਿ ਕੇ ਮੈਂ ਸਨਾਤਨ ਦੀ ਹੀ ਸੇਵਾ ਕਰੂੰਗਾ।
ਤੁਸੀਂ ਕੀ ਸਮਝਦੇ ਹੋ ਵੀ ਕਾਂਗਰਸ ਹੁਣ ਤੱਕ ਸਨਾਤਨ ਦੀ ਗੱਲ ਕਰਦੀ ਆਈ ਹੈ?
ਖੜਾ ਹੋ ਜਾਂਦਾ ਹੈ। ਹੁਣ ਕੀ ਕਨਈਆ ਮਿੱਤਲ ਇਹ ਗਾਣਾ ਗਾ ਪਾਉਣਗੇ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ?
ਕਨਈਆ ਮਿੱਤਲ ਜੀ, ਇਹ ਭਜਨ ਤਾਂ ਛੱਡੋ, ਹੁਣ ਮੈਂ ਕਹਿੰਦਾ ਉਹ ਕੋਈ ਵੀ ਭਜਨ ਗਾਉਣ ਦੇ ਕਾਬਲ ਨਹੀਂ ਰਹਿਣਾ ਉਹਨਾਂ ਨੇ ਕਾਂਗਰਸ 'ਚ ਜਾ ਕੇ, ਕਿਉਂਕਿ ਉਹ ਸਨਾਤਨ ਦੀ ਗੱਲ ਤਾਂ ਕਰ ਹੀ ਨਹੀਂ ਸਕਦੇ ਹੁਣ ਕਾਂਗਰਸ 'ਚ ਜਾ ਕੇ।
ਹਾਂ
ਕਾਂਗਰਸ ਹਮੇਸ਼ਾ ਸਨਾਤਨ ਦੇ ਉਲਟ ਚੱਲੀ ਹੈ। ਕੋਈ ਉਹਨਾਂ ਦੇ ਉੱਪਰ ਕੋਈ ਤਲਵਾਰ ਤਾਂ ਲਟਕ ਨਹੀਂ ਰਹੀ ਸੀ ਵੀ ਜਿਹੜਾ ਇਹ ਉਧਰ ਜਾਣਾ ਪੈ ਗਿਆ ਇਹਨਾਂ ਨੂੰ, ਪਰ ਕੋਈ ਨਾ ਕੋਈ ਲਾਲਚ ਹੀ ਹੋਏਗਾ ਜਿਹੜਾ ਕੋਈ, ਮੈਂ ਨਹੀਂ ਮੰਨਦਾ ਵੀ ਉਹਨਾਂ ਦਾ ਆਪਣਾ ਕੋਈ ਇਸ ਤਰ੍ਹਾਂ ਦੀ ਕੋਈ ਜ਼ਮੀਰ ਉਹਨਾਂ ਦੀ ਹੋਏਗੀ ਵੀ ਜਿਹੜਾ ਉਹ ਸੋਚ ਕੇ ਜਾ ਰਹੇ ਆ ਕਾਂਗਰਸ 'ਚ, ਲੇਕਿਨ ਕੁਛ ਨਾ ਕੁਛ ਲਾਲਚੀ ਹੋ ਸਕਦਾ ਇਸ ਚੀਜ਼ ਦਾ।
ਹੂੰ ਹੂੰ ਸਿਆ- ਸਿਆਸੀ ਕਿਆਸਰਾਈਆਂ ਤਾਂ ਇਹ ਨੇ, ਕਹਿੰਦੇ ਹਰਿਆਣਾ ਦੇ ਵਿੱਚ ਇਲੈਕਸ਼ਨ ਨੇ ਤੇ ਹਰਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ।
ਮੈਂ ਇਹੀ ਗੱਲ ਕਹਿ ਰਿਹਾ ਜੀ, ਕੋਈ ਨਾ ਕੋਈ ਲਾਲਚ ਹੋਏਗਾ, ਕਿਸੇ ਲਾਲਚ ਕਰਕੇ ਜਾ ਸਕਦੇ ਆ।
ਹੂੰ
ਹਾਂ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੋ ਸਕਦਾ ਉਹਨਾਂ ਨੂੰ ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਹੋਵੇ, ਲੇਕਿਨ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ, ਸਨਾਤਨ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਉਹ ਤਾਂ ਆਪਣਾ ਹੈ, ਉਸ ਨਾਲ ਕਿਉਂ ਨਾਰਾਜ਼ ਹੋਣਾ?
ਹੂੰ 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 ਫਿਰ ਟਿਕਟ ਦੇਣੀ ਚਾਹੀਦੀ ਸੀਗੀ ਨਾ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ।
ਨਹੀਂ, ਟਿਕਟ ਕੋਈ ਇਸ ਚੀਜ਼ ਦਾ ਮੁੱਦਾ ਨਹੀਂ ਹੈ, ਟਿਕਟ ਨੂੰ ਇਸ ਗੱਲ ਦਾ ਮੁੱਦਾ ਨਹੀਂ ਬਣਾਇਆ ਸਕਦਾ।
ਹੂੰ
ਸਨਾਤਨ ਇੱਕ ਆਪਣਾ ਧਰਮ ਹੈ, ਆਪਣੀ ਇੱਕ ਸੋਚ ਹੈ ਔਰ ਆਪਣਾ ਇੱਕ ਸਾਡੀ ਆਸਥਾ ਹੈ, ਲੇਕਿਨ ਕਿਆ ਉਹ ਟਿਕਟ ਦੇ ਉੱਪਰ ਹੀ ਆ ਕੇ ਖਤਮ ਹੋ ਜਾਂਦੀ ਹੈ?
ਹੂੰ ਪਰ ਗੁੰਬਰ ਸਾਹਿਬ, ਹਰ ਇੱਕ ਬੰਦਾ ਚਾਹੁੰਦਾ ਮੈਂ ਵੀ ਕੁਰਸੀ ਤੇ ਬਿਰਾਜਮਾਨ ਹੋਵਾਂ। ਜਿਹੜੇ ਸਾਹਮਣੇ ਬੈਠੇ ਨੇ ਕਦੇ ਕੁਰਸੀ ਖਾਲੀ ਕਰਨਗੇ ਕਿ ਨਹੀਂ?
ਨਹੀਂ, ਦੇਖੋ, ਜੇ ਤਾਂ ਅਸੀਂ ਧਰਮ ਦੀ ਗੱਲ ਕਰਦੇ ਹਾਂ ਫਿਰ ਤਾਂ ਕੁਰਸੀ ਵੱਲ ਨਹੀਂ ਦੇਖਣਾ, ਜੇ ਕੁਰਸੀ ਵੱਲ ਦੇਖਣਾ ਫਿਰ ਧਰਮ ਦੀ ਗੱਲ ਛੱਡ ਦਿਓ, ਕਿਉਂਕਿ ਸਨਾਤਨ ਕੁਰਸੀ ਨਹੀਂ ਮੰਗਦਾ, ਆਪਣਾ ਇੱਕ ਜ਼ਮੀਰ ਹੈ ਸਾਡਾ, ਉਹ ਹੈ ਸਨਾਤਨ ਸਾਡਾ, ਸਾਡਾ ਆਪਣੀ ਆਸਥਾ ਹੈ ਉਹ, ਉਸ ਵਾਸਤੇ ਸਾਨੂੰ ਕੁਰਸੀ ਦੀ ਲੋੜ ਨਹੀਂ ਹੈ।
ਹੂੰ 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 ਹੂੰ
ਮੈਂ ਇੰਨੇ ਸਾਲਾਂ ਤੋਂ ਪਾਰਟੀ ਦੇ ਵਿੱਚ ਹੈਗਾ, ਅਸੀਂ ਕਦੀ ਵੀ ਪਿੱਛੇ ਐਮ ਸੀ ਦੇ ਇਲੈਕਸ਼ਨ ਆਏ, ਮੈਨੂੰ ਜ਼ਬਰਦਸਤੀ ਉਹਨਾਂ ਨੇ ਕਿਹਾ ਟਿਕਟ ਲਓ ਤੁਸੀਂ ਕਰੋ ਕੰਮ, ਮੈਂ ਮਨਾ ਕਰਤਾ।
ਹੂੰ
ਮੈਂ ਕਿਹਾ ਜੀ ਸਾਨੂੰ ਟਿਕਟ ਦੀ ਜ਼ਰੂਰਤ ਨਹੀਂ ਹੈ, ਅਸੀਂ ਪਾਰਟੀ ਨਾਲ ਖੜ੍ਹੇ ਹਾਂ, ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਆਪਣੇ ਧਰਮ ਨਾਲ ਜੁੜੇ ਖੜ੍ਹੇ ਹਾਂ, ਅਸੀਂ ਸਨਾਤਨ ਨਾਲ ਖੜ੍ਹੇ ਹਾਂ।
ਹੂੰ ਹੂੰ
ਉਸ ਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਟਿਕਟ ਪਿੱਛੇ ਅਸੀਂ ਅੱਜ ਪਾਰਟੀ ਛੱਡ ਕੇ ਹੋਰ ਪਾਸੇ ਨਿਕਲ ਜਾਈਏ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਨਈਆ ਮਿੱਤਲ ਦੀਆਂ ਆਪਣੀਆਂ ਸਟੇਟਮੈਂਟਾਂ ਵੱਡੀਆਂ ਸਵਾਲਾਂ ਦੇ ਘੇਰੇ 'ਚ ਹੋਣਗੀਆਂ। ਰਾਮ ਸੇਤੂ ਨੂੰ ਲੈ ਕੇ ਕਾਂਗਰਸ ਨੂੰ ਕਟਘਰੇ 'ਚ ਖੜੇ ਕਰਦੇ ਸੀ। ਉਹਨਾਂ ਦਾ ਇੱਕ ਬਿਆਨ ਸੀਗਾ, ਕਹਿੰਦੇ ਕਾਂਗਰਸ ਦੀ ਮੈਂ ਗੱਲ ਕਰਨ ਲੱਗ ਜਾਊਂਗਾ ਅਗਰ ਕਾਂਗਰਸ ਮਥੁਰਾ ਦੀ ਗ- ਗੱਲ ਕਰੂਗੀ।
ਦੇਖੋ, ਇਹ ਤਾਂ ਉਹੀ ਗੱਲ ਹੋ ਗਈ ਵੀ
ਅਯੋਧਿਆ ਤੋਂ ਕਹਿ ਅਭੀ ਝਾਕੀ ਹੈ, ਮਥੁਰਾ ਕਾਸ਼ੀ ਬਾਕੀ ਹੈ।
ਦੇਖੋ, ਮੈਂ ਉਹੀ ਕਹਿ ਰਿਹਾ ਵੀ ਉਹ ਐਡੀ ਵੱਡੀਆਂ ਗੱਲਾਂ ਕਰਕੇ ਜਿਸ ਕਾਂਗਰਸ ਨੂੰ ਬਲੇਮ ਕਰਦੇ ਸੀ, ਅੱਜ ਉਸ ਕਾਂਗਰਸ ਦੇ ਜਾ ਕੇ ਝੋਲੀ 'ਚ ਬੈਠ ਰਹੇ ਹੈ, ਤਾਂ ਉਹਨਾਂ ਨੂੰ ਖੁਦ ਸੋਚਣਾ ਚਾਹੀਦਾ ਕਿ ਉਹ ਕਿੱਡੀ ਵੱਡੀ ਗਲਤੀ ਕਰ ਰਹੇ ਹੈ।
ਹਾਂ ਹੂੰ ਇੱਕ ਹੋਰ ਚੀਜ਼ ਹੈ ਗੋਂਬਰ ਸਾਹਿਬ, ਉਹਨਾਂ ਦੇ ਕੈਰੀਅਰ ਤੇ ਕੋਈ ਅਸਰ ਪੈ ਸਕਦਾ ਹੈ ਕਿ ਨਹੀਂ?
ਬਿਲਕੁਲ ਜੀ।
ਹੂੰ
ਦੇਖੋ, ਜਿੰਨਾ ਪ੍ਰਮੋਟ ਉਹਨਾਂ ਨੂੰ ਬੀਜੇਪੀ ਦੇ ਆਪਣੇ ਇੱਕ ਵਰਕਰ ਨੇ ਔਰ ਜਿਹੜੇ ਉਸ ਧਰਮ ਨਾਲ, ਆਪਣੇ ਧਰਮ ਨਾਲ, ਸਨਾਤਨ ਨਾਲ ਆਸਥਾ ਰੱਖਦੇ ਹੈ, ਉਹ ਉਹਨਾਂ ਦੇ ਭਜਨਾਂ ਦੇ ਉੱਪਰ ਉਹਨਾਂ ਦੇ ਨਾਲ ਕੋਲ ਜਾਇਆ ਕਰਦੇ ਸੀ। ਕਿਆ ਕਾਂਗਰਸ ਦੇ ਜਿਹੜੇ ਲੀਡਰ ਹੈ ਜਾਂ ਕਾਂਗਰਸ ਦਾ ਇੱਕ ਵਰਕਰ ਹੈ, ਕਿਉਂਕਿ ਉਹਨਾਂ ਦੀ ਆਸਥਾ ਸਨਾਤਨ ਨਾਲ ਉਨੀ ਨਹੀਂ ਹੈ ਜਿੰਨੀ ਬੀਜੇਪੀ ਦੇ ਵਰਕਰਾਂ ਨਾਲ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ?
ਕਾਰਨ ਹੈ ਉਸਦਾ ਜੀ, ਘਰ ਤੇ ਕੋਈ ਵੀ ਦੇਸ਼ ਨਹੀਂ ਚੱਲਦਾ, ਦੇਸ਼ ਚੱਲਦਾ ਸੈਕੂਲਰ ਦੇ ਨਾਲ।
ਹੂੰ ਹੂੰ
ਮੋਦੀ ਜੀ ਨੇ ਇੱਕੋ ਗੱਲ ਕਹੀ ਹੈ, ਸਬਕਾ ਸਾਥ ਸਬਕਾ ਵਿਕਾਸ, ਔਰ ਕਰ ਵੀ ਰਹੇ ਹੈ।
ਹੂੰ ਲੱਗਦਾ ਕਨਈਆ ਜੀ ਦਾ ਵਿਕਾਸ ਨਹੀਂ ਹੋਇਆ?
ਨਹੀਂ, ਕਨਈਆ ਜੀ ਦਾ ਵਿਕਾਸ ਬਹੁਤ ਹੋਇਆ, ਕਿਉਂ ਨਹੀਂ ਹੋਇਆ?
ਹੂੰ ਹੂੰ
ਪਹਿਲਾਂ ਕੀ ਸੀ ਉਹਨਾਂ ਕੋਲ, ਹੁਣ ਦੁਨੀਆ ਜਾਣਦੀ ਹੈ ਉਹਨਾਂ ਨੂੰ। ਵਿਕਾਸ ਕਿੱਥੋਂ ਹੋਇਆ?
ਉਹ ਉਹਨਾਂ ਦੀ ਕਲਮ, ਉਹਨਾਂ ਦੀ ਆਵਾਜ਼ ਕਰਕੇ ਜਾਣਦੀ ਹੈ ਨਾ, ਬੀਜੇਪੀ ਕਰਕੇ ਥੋੜ੍ਹਾ ਜਾਣਦੀ ਹੈ।
ਨਹੀਂ ਨਹੀਂ, ਬੀਜੇਪੀ ਕਰਕੇ ਨਹੀਂ, ਲੇਕਿਨ ਉਹਨਾਂ ਨੇ ਸਨਾਤਨ ਦੀ ਗੱਲ ਕਰੀ ਹੈ, ਉਹ ਇਸ ਕਰਕੇ ਉਹਨਾਂ ਨੂੰ ਜਾਣਦੇ ਲੋਕੀ, ਨਾ ਕਿ ਬੀਜੇਪੀ ਕਰਕੇ।
ਹੂੰ
ਮੈਂ ਬੀਜੇਪੀ ਦੀ ਗੱਲ ਨਹੀਂ ਕਰ ਰਿਹਾ, ਮੈਂ ਸਨਾਤਨ ਦੀ ਗੱਲ ਕਰ ਰਿਹਾ।
ਹੂੰ
ਕਾਂਗਰਸ ਨੇ ਹਮੇਸ਼ਾ ਹੀ ਉਲਟ ਚੱਲਿਆ, ਉਹਨਾਂ ਨੇ ਇੱਕ ਧਰਮ ਨੂੰ ਬੜਾਵਾ ਦਿੱਤਾ, ਇੱਕ ਧਰਮ ਨੂੰ ਥੱਲੇ ਗੇਰਨ ਦੀ ਕੋਸ਼ਿਸ਼ਾਂ ਕਰੀਆਂ, ਕਿਸੇ ਨਾ ਕਿਸੇ ਕਾਰਨ ਟੈਕਸ ਲਗਾ ਕੇ, ਹੋਰ ਤਰ੍ਹਾਂ ਦੇ ਕੰਮ ਕਰਕੇ।
ਹੂੰ ਹੂੰ ਹੂੰ
ਕਿਆ ਉਹ ਸੈਕੂਲਰ ਸੀ?
ਹੂੰ
ਉਹ ਇੱਕ ਸਾਈਡ ਚੱਲ ਰਹੇ ਹੈ। ਮੋਦੀ ਜੀ ਕਹਿ ਰਹੇ ਸਬਕਾ ਸਾਥ ਸਬਕਾ ਵਿਕਾਸ, ਉਹਨਾਂ ਨੇ ਲੋਕਾਂ ਦੇ ਮਕਾਨ ਬਣਾ ਕੇ ਦਿੱਤੇ ਹੈ, ਆਯੁਸ਼ਮਾਨ ਕਾਰਡ ਯੋਜਨਾ ਚੱਲੀ ਹੈ, ਕਿਆ ਉਹ ਧਰਮ ਦੇਖ ਕੇ ਦਿੱਤੀ ਹੈ? ਬਿਲਕੁਲ ਨਹੀਂ, ਸਭ ਨੂੰ ਦਿੱਤੀ ਹੈ, ਕਿਸੇ ਨੂੰ ਵੀ ਜ਼ਰੂਰਤ ਆ ਸਭ ਨੂੰ ਮਿਲਿਆ।
ਹੂੰ ਠੀਕ ਹੈ। ਤਾਂ ਕਨਈਆ ਮਿੱਤਲ ਜਿਹੜੇ ਨੇ ਉਹ ਇਸ ਵੇਲੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਦੀਆਂ ਉਹਨਾਂ ਦੀਆਂ ਜਿਹੜੀਆਂ ਚਰਚਾਵਾਂ ਨੇ, ਕਿਸੇ ਵੇਲੇ ਵੀ ਉਹ ਸ਼ਾਮਲ ਹੋ ਸਕਦੇ ਨੇ, ਆਪਣੇ ਖੁਦ ਦੇ ਉਹਨਾਂ ਦੇ ਬੋਲ ਨੇ। ਪਰ ਬੀਜੇਪੀ ਆਗੂ ਕਹਿੰਦੇ ਨੇ ਹੁਣ ਕਿ ਉਹ ਇਹ ਭਜਨ ਗਾ ਪਾਉਣਗੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਸਿਆਸਤ ਇਸ ਵੇਲੇ ਪੂਰੀ ਗਰਮਾਈ ਹੋਈ ਹੈ, ਵੇਖਣ ਯੋਗ ਹੋਏਗਾ ਕਿ ਅਗਲੇਰਾ ਕਦਮ ਕਨਈਆ ਮਿੱਤਲ ਦਾ ਕੀ ਰਹਿੰਦਾ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਸਨਾਤਨ ਦੀ ਗੱਲ ਬੀਜੇਪੀ 'ਚ ਰਹਿ ਕੇ ਤਾਂ ਨਹੀਂ ਕੀਤੀ ਜਾ ਸਕਦੀ, ਕਾਂਗਰਸ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ। ਕਨਈਆ ਮਿੱਤਲ ਸਪਸ਼ਟ ਕਹਿ ਰਹੇ ਨੇ, ਕਹਿੰਦੇ ਮੈਂ ਸਨਾਤਨੀ ਹਾਂ ਤੇ ਇੱਕ ਦਲ ਨਹੀਂ, ਦੂਜੇ ਦਲ 'ਚ ਵੀ ਰਹਿ ਕੇ ਮੈਂ ਸਨਾਤਨ ਦੀ ਹੀ ਸੇਵਾ ਕਰੂੰਗਾ।
ਤੁਸੀਂ ਕੀ ਸਮਝਦੇ ਹੋ ਵੀ ਕਾਂਗਰਸ ਹੁਣ ਤੱਕ ਸਨਾਤਨ ਦੀ ਗੱਲ ਕਰਦੀ ਆਈ ਹੈ? ਜਿਸ ਕਾਂਗਰਸ ਨੂੰ ਬਲੇਮ ਕਰਦੇ ਸੀ, ਅੱਜ ਉਸ ਕਾਂਗਰਸ ਦੇ ਜਾ ਕੇ ਝੋਲੀ 'ਚ ਬੈਠ ਰਹੇ ਹੈ, ਤਾਂ ਉਹਨਾਂ ਨੂੰ ਖੁਦ ਸੋਚਣਾ ਚਾਹੀਦਾ ਕਿ ਉਹ ਕਿੱਡੀ ਵੱਡੀ ਗਲਤੀ ਕਰ ਰਹੇ।
ਸਵਾਲ ਤਾਂ ਇਹ ਖੜਾ ਹੋ ਜਾਂਦਾ ਹੈ ਹੁਣ ਕੀ ਕਨਈਆ ਮਿੱਤਲ ਇਹ ਗਾਣਾ ਗਾ ਪਾਉਣਗੇ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ?
ਕਨਈਆ ਮਿੱਤਲ ਜੀ, ਇਹ ਭਜਨ ਤਾਂ ਛੱਡੋ, ਹੁਣ ਮੈਂ ਕਹਿੰਦਾ ਉਹ ਕੋਈ ਵੀ ਭਜਨ ਗਾਣ ਦੇ ਕਾਬਲ ਨਹੀਂ ਰਹਿਣਾ ਉਹਨਾਂ ਨੇ ਕਾਂਗਰਸ 'ਚ ਜਾ ਕੇ। ਹੋ ਸਕਦਾ ਉਹਨਾਂ ਨੂੰ ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਹੋਵੇ, ਲੇਕਿਨ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ, ਸਨਾਤਨ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਉਹ ਤਾਂ ਆਪਣਾ ਹੈ, ਉਸ ਨਾਲ ਕਿਉਂ ਨਾਰਾਜ਼ ਹੋਣਾ?
ਮੋਦੀ ਜੀ ਨੇ ਇੱਕੋ ਗੱਲ ਕਹੀ ਹੈ, ਸਬਕਾ ਸਾਥ ਸਬਕਾ ਵਿਕਾਸ।
ਲੱਗਦਾ ਕਨਈਆ ਜੀ ਦਾ ਵਿਕਾਸ ਨਹੀਂ ਹੋਇਆ?
ਨਹੀਂ, ਕਨਈਆ ਜੀ ਦਾ ਵਿਕਾਸ ਬਹੁਤ ਹੋਇਆ, ਕਿਉਂ ਨਹੀਂ ਹੋਇਆ? ਪਹਿਲਾਂ ਕੀ ਸੀ ਉਹਨਾਂ ਕੋਲ, ਹੁਣ ਦੁਨੀਆ ਜਾਣਦੀ ਉਹਨਾਂ ਨੂੰ।
ਉਹਨਾਂ ਦੀ ਕਲਮ, ਉਹਨਾਂ ਦੀ ਆਵਾਜ਼ ਕਰਕੇ ਜਾਣਦੀ ਹੈ ਨਾ, ਬੀਜੇਪੀ ਕਰਕੇ ਥੋੜੋ ਜਾਣਦੀ।
ਨਹੀਂ ਨਹੀਂ, ਬੀਜੇਪੀ ਕਰਕੇ ਨਹੀਂ, ਲੇਕਿਨ ਉਹਨਾਂ ਨੇ ਸਨਾਤਨ ਦੀ ਗੱਲ ਕਰੀ ਹੈ, ਉਹ ਇਸ ਕਰਕੇ ਉਹਨਾਂ ਨੂੰ ਜਾਣਦੇ ਲੋਕ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸਿਆਸਤ ਦੇ ਵਿੱਚ ਕਦੋਂ ਆਪਣਾ ਪਰਾਇਆ ਹੋ ਜਾਵੇ ਇਸ ਦਾ ਕੁਝ ਪਤਾ ਨਹੀਂ ਲੱਗਦਾ। ਸਿਆਸਤ ਦੇ ਵਿੱਚ ਨਾ ਕੋਈ ਦੁਸ਼ਮਣ ਹੁੰਦਾ ਹੈ ਤੇ ਨਾ ਹੀ ਕੋਈ ਦੋਸਤ ਹੁੰਦਾ ਹੈ। ਪਰ ਅੱਜ ਸਿਆਸਤ ਗਰਮਾਈ ਹੋਈ ਹੈ ਕਿਉਂਕਿ ਸਿਆਸੀ